ਯਾਨੀ ਹਰਪੀ ਸਿੰਘ ਬੜਾ ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ ਉਹਨਾਂ ਨੇ ਏਜੰਡਾ ਲੈ ਆਇਆ ਇਹਦਾ ਅਸੀਂ ਤਿੰਨ ਮੈਂਬਰ ਸਰਦਾਰ ਅਮਰੀਕ ਸਿੰਘ ਬਿਸ਼ੋਹਾ ਮੈਂ ਜਸਵੰਤ ਸਿੰਘ ਪ੍ਰੈਣ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ ਲਿਖ ਕੇ ਵੀ ਦਿੱਤਾ ਲਿਖ ਕੇ ਵੀ ਦਿੱਤਾ ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਬਰਖਾਸਤ ਈ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਹੈ ਪਰਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ ਪੜ ਕੇ ਜਰੂਰ ਸੁਣਾਈ ਗਈ ਆ ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦੇ ਦੋਸ਼ ਲਾਏ ਗਏ ਆ ਮੈਂ ਇਸ ਗੱਲ ਦੀ ਕਿਉਂਕਿ ਮੈਂ ਨਾ ਹਰਪੀ ਸਿੰਘ ਨੂੰ ਕੋਈ ਤੇ ਮਿਲਿਆ ਗਿਆ ਨਹੀਂ ਜੀ ਨੂੰ ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ ਕੋਈ ਗਲਤ ਵੀ ਹੋਵੇ ਪਰ ਸਿਧਾਂਤਕ ਗੱਲ ਇਹ ਆ ਜੇ ਗਿਆਨੀ ਹਰਪੀ ਸਿੰਘ ਬੀਤੇ ਸਮੇਂ ਚ ਇਹਨੇ ਮਾਰੇ ਸੀ ਜਿੰਨਾ ਚਿਰ ਤੁਹਾਡੇ ਹੱਕ ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸੁਲਾਉਂਦੇ ਰਹੇ ਹੋ ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ ਅੱਜ ਤੁਸੀਂ ਉਹਨਾਂ ਨੂੰ ਲਾ ਕੇ ਭਰੇ ਮਾਰੇ ਆ ਸਵਾਲ ਸਿਧਾਨ ਦਾ ਗਿਆਨੀ ਹਰਪੀ ਸਿੰਘ ਦਾ ਨਹੀਂ ਗੱਲ ਤਾਂ ਆਇਆ ਜਿਸ ਰਾਹੋ ਜੱਤੇਦਾਰਨਜੀਤ ਸਿੰਘ ਜਿਸ ਰਾਹ ਤੇ ਪੁਰਾਣੇ ਜੱਤੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ ਅੱਜ ਉਸ ਰਾਜਨੀਤਿਕ ਵਿਅਕਤੀ ਨੇ ਅਰਜੈਕਟਿਵ ਦੇ ਮੈਂਬਰਾਂ ਰਹੀ ਉਹ ਆਪਦਾ ਅੰਜਾਮ ਨੂੰ ਪੂਰਾ ਕਰਦੇ ਅੱਜ ਕਿੰਨਾ ਕਿੰਨਾ ਵਿਰੋਧ ਕੀਤਾ ਨਾਮ ਦੱਸ ਦੇ ਜੀ ਅਮਰੀਕ ਸਿੰਘ ਬਿਸ਼ੋਹਾ ਜੀ ਅਜਨਾਲੇ ਤੋਂ ਮੈਂਬਰ ਆ ਪਰਮੀਜੀਤ ਸਿੰਘ ਰੈਪੌਰ ਜਲੰਧਰ ਤੋਂ ਮੈਂਬਰ ਆ ਮੈਂ ਸਿਧਵਾ ਬੇੜ ਤੋਂ ਜਸਵੰਤ ਸਿੰਘ ਪੜੈਣ ਮੈਂਬਰ ਜੀ ਸੋ ਪੜੈਣ ਸਾਹਿਬ ਜੱਦੇਦਾਰ ਜਨਰਲ ਦੀ ਇਹ ਲੋੜ ਸੈਣਾ ਦੇਣਾ ਬਿਲਕੁਲ ਲੈਣਾ ਚਾਹੀਦਾ ਦੇਖੋ ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪੜਤਾਲ ਕੀਤੀ ਆ ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਸਹੀ ਆ ਪਰ ਤੁਹਾਡੀ ਰਿਪੋਰਟ ਕੁਝ ਹੋਰ ਕਹਿੰਦੀ ਆ ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਕੋਲੇ ਅਧਿਕਾਰ ਨਹੀਂ ਮੈਂ ਕਿਹਾ ਤੁਸੀਂ ਇਹ ਸਟੇਟਮੈਂਟ ਦੇ ਦਿਓ ਜਿਸ ਦਿਨ ਗਿਆਨੀ ਰਕਵੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ ਉਦੋਂ ਇਹ ਚੁੱਪ ਹੋ ਗਏ ਇਸ ਲਈ ਜਿਹੜਾ ਦੂਰਾ ਕਰਦਾਰ ਆ ਨਾ ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਸੀ ਕਾਲ ਤਖਤ ਦਾ ਸਨਮਾਨ ਕਰਨਾ ਇਹ ਲੈਡਬੂ ਇਹਨਾਂ ਨੂੰ ਹਾਂਜੀ ਹੋਰ ਇਸ ਤੋਂ ਇਲਾਵਾ ਵੱਡਾ ਕੁੱਤਾ ਹੋਰ ਕੋਈ ਵੱਡਾ ਮੁੱਦਾ ਨਹੀਂ ਇੱਕੋ ਹੀ ਸੀ ਐਸੀ ਕਿਹਾ ਸੀ ਹੁਣ ਲਾਹ ਤਾਂ ਦਿੱਤਾ ਲਾਉਣ ਦਾ ਵਿਧੀਵਾਨ ਬਣਾ ਲਓ ਨਹੀਂ ਕਹਿੰਦੇ ਜੀ ਇਹ ਬਹੁਤ ਮਾੜਾ ਹੈ ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਵੇ ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ ਆ ਰਾਜਨੀਤਿਕ ਐਨਕਾ ਲਾ ਕੇ ਜੱਥੇਦਾਰ ਲਾਉਂਦੇ ਰਹੇ ਆ ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਬਾਰ ਬਾਰ ਨਾ ਇਹਨਾਂ ਦੀ ਪੂਰਤੀ ਕਰੋ ਤੇ ਫਿਰ ਐਂ ਕਰਦੇ ਆ ਜੇ ਸਿੱਖ ਪੂਰਾ ਆਵਾਮ ਚਤੰਨ ਨਾ ਹੋਇਆ ਅਹੀਂ ਹੁੰਦਾ ਰੂਗ ਬਿਲਕੁਲ ਜਗਤਾਰ ਸਿੰਘ ਜੀ ਅਧਿਕਾਰੀ ਅਧਿਕਾਰੀ ਚੇਤੇ ਲਾਏ ਉਹਨਾਂ ਨੂੰ ਤੁਸੀਂ ਮੰਨਦਾ ਤੁਸੀਂ ਦੇਖੋ ਅੱਜ ਇਹ ਸਵਾਲ ਨਹੀਂ ਮਾਨਤਾ ਨਾ ਦੇਣ ਦਾ ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ ਸਿੱਖਾਂ ਨੂੰ ਦੱਸ ਹੀ ਨਹੀਂ ਸਕੇ ਛੱਡ ਸਿੱਖਾਂ ਨਹੀਂ ਐਡਜੇ ਐਡਜੈਕਟਿਵ ਮੈਂਬਰ ਨੂੰ ਵੀ ਨਹੀਂ ਪਤਾ ਕਿਸ ਸਿੰਗਲ ਤੋਂ ਤੁਸੀਂ ਚੁਣਦੇ ਹੋ ਦੇਖੋ 12 15 ਬੰਦੇ ਪੰਥ ਦੀ ਨਵੰਦਗੀ ਨਹੀਂ ਕਰਦੇ ਜੱਥੇਦਾਰ ਤਾਂ ਪੰਥ ਦਾ ਤੁਸੀਂ ਆਪ ਵਿੱਚ ਹੁਣ ਮੈਂ ਕੀ ਕਹਾਂ ਇਹ ਜਿਹੜੀ ਰਿਕਾਰਡ ਬਈ ਹੈ 2 ਦਸੰਬਰ ਦੇ ਜਿਹੜੇ ਹੁਕਮਾਣੇ ਹੋਏ ਆ ਦੇਸ਼ ਹੋਏ ਉਹਨਾਂ ਨੂੰ ਲੈ ਕੇ ਬਈ ਹੈ ਹਾਂ 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਾਣੇ ਆ ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ ਜਿਹੜੇ ਪ੍ਰਧਾਨ ਸਾਹਿਬ ਆ ਤੇ ਐਡਜੈਕਟਿਵ ਮੈਂਬਰ ਆ ਸੱਤਾਧਾਰੀ ਉਹ ਰਾਜਨੀਤਿਕ ਆਗੂ ਦੀ ਈ ਬਖਸ਼ਸ਼ ਦੇ ਨਾਲ ਹੀ ਪ੍ਰਧਾਨ ਬਣੇ ਆ ਉਹਦੇ ਨਾਲ ਹੀ ਉਹ ਜੈਕਟ ਮੈਂਬਰ ਬਣੇ ਆ ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਦੀ ਉਹ ਤਾਂ ਕਰ ਹੀ ਰਹੇ ਆ ਕੀ ਕੀਤਾ ਯਾਨੀ ਤੇ ਤਾਰ ਸਿੰਘ ਜੀ ਇਸ ਤਰ੍ਹਾਂ ਉਹਨਾਂ ਦੇ ਸਾਹਦੇ ਹੈਡ ਗਰੰਟੀ ਉਹ ਹੀ ਹਾਂ ਇਹ ਉਹਨਾਂ ਨੂੰ ਕਿਹਾ ਵੀ ਉਹ ਸੁਭਾਮਨ ਮੋੜਨਗੇ ਅਗਲਾ ਹੱਥ ਪੇ ਅਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਬੜੀ ਗੱਲ ਠੀਕ ਹੈ